ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਆਪਾਂ ਦੌਲਤ ਡੇਅਰੀ ਫਾਰਮ ਚੋਂ ਬਣਾਉਣ ਜਾ ਰਹੇ ਹਾਂ। ਵੀਰ ਕੋਲੇ ਚਾਰ ਗਾਵਾਂ ਨੇ, ਉਹਨਾਂ ਵਿੱਚੋਂ ਦੋ ਤਾਂ ਤਾਜ਼ੀਆਂ ਸੂਈਆਂ ਤੇ ਦੋ ਗੱਭਣਾਂ, ਥੋੜੇ ਥੋੜੇ ਦਿਨ ਲੈਂਦੀਆਂ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਬੇਨਤੀ ਹੈ ਜੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਆ ਤਾਂ ਮੇਰੇ ਨਾਲ ਕੰਟੈਕਟ ਕਰ ਸਕਦਾ ਜੀ। ਮੇਰਾ ਕੰਟੈਕਟ ਨੰਬਰ ਹੈ 8146715312। ਤੇ ਆਜੋ ਆਪਾਂ ਕਰਦੇ ਆਂ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਚੱਲਦਾ ਜੀ ਕੰਮ?
ਬਹੁਤ ਵਧੀਆ ਵੀਰੇ, ਬਹੁਤ ਵਧੀਆ।
ਨਾਮ ਤੇ ਐਡਰੈਸ ਬੋਲ ਦਿਓ ਜੀ ਆਪਣਾ।
ਨਾਮ ਅਵਤਾਰ ਹੈ ਜੀ, ਸਨ ਆਫ ਦੌਲਤ ਰਾਮ, ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ।
ਨੇੜੇ ਪਿੰਡ ਕਿਹੜਾ ਰਹਿ ਜਾਂਦਾ?
ਨੇੜੇ ਵੀਰੇ ਆਪਣਾ ਬਾਜਾਖਾਨਾ ਤੇ ਕੋਟਕਪੂਰਾ ਸੰਨ੍ਹ ਦੇ ਵਿੱਚ ਪਿੰਡ ਆਪਣਾ।
ਠੀਕ ਆ ਵੀਰੇ।
ਹਾਂ।
ਮੋਬਾਈਲ ਨੰਬਰ ਬੋਲ ਦਿਓ ਵੀਰੇ।
8847601402।
ਠੀਕ ਆ, ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ ਜੀ। ਬਾਈ ਇਧਰੋਂ ਸਟਾਰਟ ਕਰੀਏ?
ਹਾਂਜੀ ਬਾਈ, ਇਧਰੋਂ ਆਪਣਾ ਗੱਭਣੋਂ ਸਟਾਰਟ ਕਰ ਲੈ, ਸੂਈਆਂ ਤੋਂ ਐਂਡ ਤੇ ਵਿਖਾ ਦਿੰਦੇ ਆ।
ਠੀਕ ਹੈ ਵੀਰੇ।
ਹਾਂ, ਹਾਂ।
ਜਿਹੜੀ ਬਾਈ ਆਪਾਂ ਸਾਹਮਣੇ ਵੈੜ ਦੇਖ ਰਹੇ ਆ, ਕਿਹੜਾ ਸੂਆ ਸੂੰਦੀ ਆ?
ਇਹ ਦੂਜਾ ਸੂਆ ਵੈੜ ਸੂੰਦੀ ਆ।
ਤੇ ਕਿੰਨਾ ਟਾਈਮ ਬਾਕੀ ਆ ਭਰਾ?
ਬਸ ਸੂਪੇ ਹੱਥ ਨੂੰ ਸੂਪੇ 2 ਦਿਨ ਲੈ ਵੀ ਸਕਦੀ ਆ।
ਠੀਕ ਆ।
ਹਾਂ।
ਸੂਪੇ ਦਾ ਬਾਈ ਕਹਿੰਦਾ ਹੱਥ ਨੂੰ ਸੂਪੇ, ਭਾਵੇਂ 2 ਦਿਨ ਲੈ ਜੇ।
ਹਾਂ, ਠੰਡੀ ਸੀਲ ਬਹੁਤ ਜ਼ਿਆਦਾ।
ਕੀ ਰਿਕਾਰਡ ਆ ਵੀਰੇ ਪਿਛਲੇ ਸੂਏ ਦਾ?
ਦੁੱਧ ਵੀਰੇ ਕਹਿਣ ਨੂੰ ਆਪਾਂ 30 ਕਿਲੋ ਕਹਿ ਦਈਏ, ਕੋਈ ਫਾਇਦਾ ਨਹੀਂ।
ਹਾਂ।
ਪਰ 20 ਕਿਲੋ ਦੁੱਧ ਦਿੱਤਾ ਹੋਇਆ ਵੈੜ ਦਾ।
ਠੀਕ ਆ।
ਹਾਂ, 22-23 ਕਿਲੋ ਦਾ ਨਾਰਮਲੀ ਦੇਈ ਜਾਊ ਵੈੜ।
ਬਾਕੀ ਅਡਰ 10 ਦਾ ਫਿਕਸ ਹੈ ਹਵਾਨੇ ਦੀ ਕਰਮ ਵਾਲੀ, ਹਨਾ?
ਬਾਕੀ ਠੰਡੀ ਸੀਲ ਬਹੁਤ ਆ।
ਠੀਕ ਆ।
ਅੱਗੋਂ ਪਿੱਛੋਂ ਨਾਲ ਲੇਵਾ ਮੂਹਰੇ ਵੇਖੋ, ਥਣ ਕਿੰਨਾ ਚੰਗਾ ਲੱਗਿਆ।
ਲੈ ਬਾਈ ਚੈੱਕ ਕਰ ਲਓ, ਬਹੁਤ ਠੰਡੀ ਸੀਲ ਆ ਕਰਮ ਵਾਲੀ, ਨਾੜਾਂ ਨੂੜਾਂ ਕਰਮ ਵਾਲੀ ਦੇ ਬਰੀਕੀ ਚ ਹਨਾ, ਬਹੁਤ ਕਮਾਲ ਦਾ ਥਣ ਲੱਗਿਆ।
ਬਾਕੀ ਥਣ ਬਹੁਤ ਚੰਗਾ ਲੱਗਿਆ ਵਾ।
ਮੇਨ ਗੱਲ ਹੁੰਦੀ ਆ ਠੰਡੀ ਹਾਂ ਬਾਈ, ਖੋਲ ਲਿਆ ਤੇ ਤੋਰ ਦੇ ਭਰਾ।
ਠੰਡੀ ਸੀਲ ਬਹੁਤ ਜ਼ਿਆਦਾ ਆ।
ਜੇ ਆਪਾਂ ਗੱਲ ਕਰੀਏ ਕੱਦ ਵਿੱਡ ਤੇ ਸਨੱਖ ਪੁਣਾ ਵੈੜ ਤੇ ਫੁੱਲ ਆ।
ਬਰੀਡ ਵਾਲੀ ਵੈੜ ਆ ਪੂਰੀ।
ਹਾਂ, ਫੁੱਲ ਬਰੀਡ ਆ ਬਾਈ, ਫੇਸ ਚੈੱਕ ਕਰ ਲਓ। ਛੋਟਾ ਛੋਟਾ ਕੰਨ ਆ, ਬੋਦੀ ਬਾਦੀ ਕਰਮ ਵਾਲੀ ਦੀ ਫੁੱਲ ਕਮਾਲ ਦੀ ਹੈਗੀ। ਲੈ ਚੱਲ ਭਰਾ, ਆਪਾਂ ਤੋਰ ਦੇਣਾ ਥੋੜੀ ਲੰਮੀ। ਤੇ ਥਣ ਚੈੱਕ ਕਰ ਲਓ ਬਾਈ, ਮੱਝਾਂ ਵਰਗਾ ਥਣ ਲੱਗਾ ਵਾ, ਪੂਰੀ ਵਿੱਥੀ ਤੇ ਥਣ ਲੱਗਿਆ ਵਾ। ਇੱਕ ਨੰਬਰ ਤੋਰਾ ਹੈਗਾ ਕਰਮ ਵਾਲੀ ਦਾ। ਆਪਾਂ ਨੂੰ ਮੂੰਹੋਂ ਬੋਲਣ ਦੀ ਲੋੜ ਹੀ ਨਹੀਂ, ਸਨੱਖ ਪੁਣਾ ਵੈੜ ਚ ਇੰਨਾ ਹੈਗਾ।
ਬਹੁਤ ਜ਼ਿਆਦਾ ਬਰੀਡ ਵਾਲੀ ਬਰੀਡ ਵੈੜ ਆ ਪੂਰੀ, ਦੁੱਧ ਵਾਲੀ ਵੈੜ ਆ।
ਪੂਰੀ ਬਰੀਕੀ ਵਾਲੀ ਵੈੜ ਆ, ਦੁੱਧ ਚੰਗਾ ਪਾ ਦੂਗੀ। ਤੇ ਬਾਈ ਐਤਕੀ ਕਿੰਨਾ ਕੁ ਪਾ ਦੂ ਐਸਟੀਮੇਟ?
ਯਾਰ ਦੁੱਧ ਕਹਿਣ ਨੂੰ 25-26 ਕਿਲੋ ਕਹਿ ਦਈਏ, ਪਰ 20 ਕਿਲੋ ਦੁੱਧ ਨਾਰਮਲੀ ਦੁੱਧ ਦੇਈ ਜਾਊਗੀ ਖੁੱਲਾ।
ਦੇਈ ਜਾਊ ਬਾਈ ਖੁੱਲਾ।
ਤੂੰ ਤੇ ਗੱਲ 20 ਕਿਲੋ ਦੁੱਧ ਦੇਈ ਜਾਊਗੀ।
ਫਿਕਸ ਹਵਾਨੇ ਦੀ, ਹਵਾਨਾ ਟੁੱਟਦਾ ਨਹੀਂ।
ਨਾ, ਨਾ, ਨਾ। ਬਾਕੀ ਮੂਹਰੇ ਵੇਖੋ।
ਹਾਂ ਬਾਈ, ਲੈ ਆਪਾਂ ਮੂਹਰੋਂ ਚੈੱਕ ਕਰਾ ਦਿੰਦੇ ਆ ਬਾਈ। ਨਾੜਾਂ ਚੈੱਕ ਕਰ ਲਓ ਕਰਮ ਵਾਲੀ ਦੇ, ਸਹੀ ਗੱਲ ਆ, ਬਹੁਤ ਚੰਗਾ ਥਣ ਲੱਗਿਆ ਵਾ।
ਲੱਗਿਆ ਵੈੜ ਦਾ।
ਬਹੁਤ ਕਮਾਲ ਦਾ ਥਣ ਲੱਗਿਆ ਵਾ। ਬਾਕੀ ਪਸ਼ੂ ਤੂੰ ਅੱਗੇ ਵੀ ਮਾੜੇ ਲਿਆਉਂਦਾ ਨਹੀਂਗਾ।
ਪਸ਼ੂ ਵੀਰੇ ਆਪਣੇ ਕੋਲ ਟੌਪ ਦਾ ਹੀ ਹੁੰਦਾ ਵੀਰੇ। ਕੱਲ ਸੀ ਅੱਠ ਵੈੜਾਂ, ਚਾਰ ਵਿਕ ਗਈਆਂ ਵਿੱਚੋਂ।
ਠੀਕ ਆ। ਹਾਂ। ਬਾਈ ਕਹਿੰਦਾ ਅੱਠ ਵੈੜਾਂ ਸੀ, ਚਾਰ ਉਹਦੇ ਵਿੱਚੋਂ ਵਿਕ ਗਈਆਂ। ਤੇ ਭਰਾ ਫਿਰ ਕੀ ਮੁੱਲ ਆ ਜਾਇਜ਼ ਜਾਂ ਲੈਣ ਦੇਣ ਜਿਆਦਾ?
ਇਹਦਾ 72,000 ਤੇ ਮਾਣ ਤਾਣ ਕਰ ਦਾਂਗੇ।
ਲੈ ਬਾਈ, ਜਮਾ ਜਾਇਜ਼ ਮੁੱਲ ਕਰਤਾ ਬਾਈ ਨੇ। ਮੁੱਲ ਮੰਗਣ ਨੂੰ ਤਾਂ ਬਾਈ ਜਿੰਨਾ ਮਰਜ਼ੀ ਮੰਗ ਲੈਂਦਾ।
ਮੁੱਲ ਆਪਾਂ ਨਜਾਇਜ਼ ਆਪਾਂ ਕਰਨਾ ਨਹੀਂ, 72,000 ਚ ਮਾਣ ਤਾਣ ਕਰ ਦਿਆਂਗੇ ਬਸ।
ਠੀਕ ਆ ਬਾਈ। ਹਾਂ। ਬਾਈ ਕਹਿੰਦਾ ਨਜਾਇਜ਼ ਮੁੱਲ ਆਪਾਂ ਨਾ ਕਰਿਆ ਤੇ ਨਾ ਕਰਨਾ, 72,000 ਰੁਪਏ ਦੀ ਆਪਾਂ ਵੈੜ ਦੇ ਦਿਆਂਗੇ।
ਬਾਕੀ ਥਣ ਬਹੁਤ ਚੰਗਾ ਲੱਗਿਆ, ਬਹੁਤ ਚੰਗਾ
ਬਾਈ, ਥਣ ਬਹੁਤ ਚੰਗਾ ਥਣ ਆ, ਮੋਟਾ ਮੋਟਾ ਥਣ ਆ, ਮੱਝਾਂ ਵਰਗਾ ਥਣ ਲੱਗਿਆ ਵਾ ਕਰਮ ਵਾਲੀ ਦੇ, ਪੂਰੀ ਵਿੱਥੀ ਤੇ ਥਣ ਲੱਗਿਆ ਵਾ। ਇਹ ਨਹੀਂ ਹੈਗਾ ਵਿਚਕਾਰ ਕੋਈ ਫੋੜ ਸੰਗ ਜਾਂ। ਨਾੜਾਂ ਚੈੱਕ ਕਰ ਲਓ, ਬਰੀਕੀ ਚ ਨਾੜਾਂ ਕਰਮ ਵਾਲੀ ਦੇ।
ਬਹੁਤ
ਬਾਕੀ ਸੂਪ ਵੀ ਲੱਗਦਾ ਘੰਟੇ ਤੱਕ ਨਾ ਸੂਪ ਵੀ ਗਾ।
ਠੀਕ ਆ ਭਰਾ।
ਹਾਂ ਹਾਂ,
ਬਾਈ ਕਹਿੰਦਾ ਲੱਗਦਾ ਵੀ ਸੂ ਪਊਗੀ ਘੰਟੇ ਤੱਕ।
ਸੂਪੇ ਸਮਝ ਸੌਖਾ ਬਈ ਯਾਰ।
ਹਾਂ ਬਾਈ, ਸਹੀ ਗੱਲ ਆ, ਸੌਖਾ, ਸਹੀ ਗੱਲ।
ਹਾਂ, ਬਾਕੀ ਸੌਖਾ ਪਸ਼ੂ ਵੇਚਣਾ। ਹਾਂ, ਬਾਕੀ ਠੰਡੀ ਸੀ ਲੈ ਵੀਰੇ, ਇਹਦਾ ਸੂਇਆਂ ਵਰਗੀ ਹੈ ਵਿਚਾਰੀ ਇਹਦਾ।
ਹਾਂ ਬਾਈ, ਲੱਤ ਦਾ ਚੱਕਦੀ ਨਹੀਂ ਕਰਮ ਵਾਲੀ, ਉਹ ਬਰੀਡ ਆ ਹਨਾ, ਲੱਤ ਆਪ ਕਰਨੀ ਪਊ ਚੱਕ ਕੇ ਪਾਸੇ, ਇਹ ਨਹੀਂ ਆਪ ਚੱਕ ਲੂ।
ਹਾਂ, ਐ ਜੱਫੀ ਪਾ ਕੇ ਬਹਿ ਥੱਲੇ ਜਿਵੇਂ ਮਰਜੀ। ਹਾਂ, ਬਹੁਤ ਠੰਡੀ ਆ ਵੈੜ।
ਅੱਗੇ ਭਰਾ 2 ਨੰਬਰ।
ਇਹ ਵੀ ਵੀਰੇ ਦੂਜਾ ਸੂਆ ਵੈੜ ਸੂੰਦੀ ਆ।
ਠੀਕ ਆ,
ਇਹ ਬੰਦਾ ਕਮਾਈ ਵਾਲਾ ਸੌਦਾ ਜਿਹੜਾ ਬੰਦਾ ਲੈ ਜਾਊਗਾ।
ਠੀਕ ਆ।
10 ਦਿਨਾਂ ਦੀ ਨਰਮ ਆ ਹਜੇ ਵੈੜ ਵੀਰੇ।
10 ਦਿਨਾਂ ਦੀ ਕੱਚੀ ਆ, ਦੂਜਾ 27-28 ਲੀਟਰ ਦੁੱਧ ਮਤਲਬ ਕਿ ਦੇ ਦੂਗੀ।
ਹਾਂ ਹਾਂ, 27 28 ਕਿਲੋ ਦੁੱਧ ਵਾਲੀ ਵੈੜ ਆ ਇਹ ਪੂਰੀ। ਹਾਂ ਹਾਂ ਹਾਂ, ਪੂਰੀ ਵੱਡੀ ਵੈੜ ਆ।
ਠੀਕ ਆ।
ਹਾਂ, ਇਹ ਜਿਹੜੇ ਆਪਾਂ ਮਾਲਕਾਂ ਕੋਲੇ 27 ਕਿਲੋ ਦੱਸਿਆ ਮਾਲਕਾਂ ਨੇ ਆਪਾਂ ਨੂੰ।
ਪਿਛਲੇ ਸੂਏ ਕਿੰਨਾ ਕੱਢਿਆ ਭਰਾ? ਠੀਕ ਆ।
ਹਾਂ, ਬਾਕੀ ਅਗਲੇ ਸਮਝ ਨਾ ਲਵੇ ਵੀਰੇ ਕਿੰਨਾ ਦੁੱਧ ਝੋਲੂਗਾ।
ਹਾਂ, ਬਾਕੀ ਵੱਡੀ ਵੱਡੀ ਬਹੁਤ ਆ ਯਾਰ ਹਨਾ।
ਹਾਂ, ਵੱਡੀ ਬਹੁਤ ਆ ਵੀਰੇ, ਪਰ ਕੱਚੀ ਕੱਚੀ ਆ ਵੀਰੇ ਵੈੜ ਜਿਹੜੀ ਗੱਲ ਆ।
ਹਾਂ, ਕੱਚੀ ਕੱਚੀ ਆ ਬਾਈ, ਬਾਲਟ ਲਾ ਚੈੱਕ ਕਰ ਲਓ, ਕਰਮ ਵਾਲੀ ਕੱਚੀ ਕੱਚੀ ਜ਼ਰੂਰ ਪਈ ਆ।
ਹਾਂ
ਜਦੋਂ ਨੂੰ ਕਰਮ ਵਾਲੀ ਨੇ ਸੂਣਾ, ਹਵਾਨਾ ਮੈਂ ਕਹਣਾ ਬਹੁਤ ਚੰਗਾ ਤਿਆਰ ਕਰੂ ਹਨਾ।
ਹਾਂ, ਅੱਜ ਵੀਰੇ 10,000 ਮੰਦੀ ਮਿਲੂਗੀ ਵੀਰੇ, ਜਿਹੜਾ ਮਰਜ਼ੀ ਬੰਦਾ ਲੈ ਜੇ।
ਲੈ ਬਾਈ, ਬਾਈ ਕਹਿੰਦਾ ਅੱਜ 10,000 ਮੰਦੀ ਮਿਲੂਗੀ, ਜਿਹੜਾ ਮਰਜ਼ੀ ਬਾਈ ਲੈ ਲੈ।
ਹਾਂ
ਅੱਜ ਇੱਕ ਤਰ੍ਹਾਂ ਦਾ ਮੇਲਾ ਜਿਹੜਾ ਲੁੱਟ ਗਿਆ ਲੁੱਟ ਗਿਆ ਹਨਾ।
ਹਾਂ ਹਾਂ ਹਾਂ,
ਲੈ ਬਾਈ, ਸਣੱਖ ਪਾਉਣਾ ਇਹ ਚ ਬੈਠ ਚ ਵੀ, ਇਹ ਚ ਵੀ ਫੁੱਲ ਹੈਗਾ ਕਰਮ ਵਾਲੀ ਦਾ। ਤੋਰਾ ਤਾਰਾ ਚੈੱਕ ਕਰ ਲਓ, ਇੱਕ ਨੰਬਰ ਆ। ਘੋੜੀ ਵਰਗਾ ਸਾਂਟਮਾ ਸਰੀਰ ਦਾ ਕਰਮ ਵਾਲੀ ਦਾ ਕਹਿੰਦੇ।
ਬਹੁਤ ਵੱਡੀ ਵੈੜ ਆ ਬਈ।
ਕੋਈ ਵੀਰ ਛੋਟੀ ਨਾ ਸਮਝੋ, ਫੁੱਲ ਬਰੀਡ ਆ, ਫੁੱਲ ਕੱਦ ਆ। ਬਾਕੀ ਬਾਈ ਕਹਿੰਦਾ ਦੁੱਧ 27-28 ਲੀਟਰ ਕਰਮ ਵਾਲੀ ਪਾਊਗੀ,
ਨਾਰਮਲੀ ਦੁੱਧ ਵੀਰੇ, ਨਾਰਮਲੀ ਦੁੱਧ ਦੇਣਾ ਨੇ ਇੰਨਾ।
ਦੇ ਦੂਗੀ ਬਾਕੀ ਬਾਈ।
ਹਾਂ,
ਲੈ ਬਾਈ, ਆਪਾਂ ਚੈੱਕ ਕਰਾ ਦੇਣਾ ਨੇੜੇ ਤੋਂ ਥਣ, ਗੁਲਾਬੀ ਥਣਾ, ਮੁੱਠੀ ਵਾਲਾ ਥਣਾ, ਚਾਰੇ ਥਣ ਨਿਖੜਵੇਂ ਤੇ ਪੂਰੀ ਵਿੱਥੀ ਤੇ ਦੁੱਧ ਵਾਲੀ ਨਾੜ ਚੈੱਕ ਕਰ ਲਓ ਕਰਮ ਵਾਲੀ ਦੀ।
ਬਾਕੀ ਝੋਲੇ ਵਾਲੀ ਵੈੜ ਆ ਵੀਰੇ, ਬਣੂ ਬਣੂ ਬਹੁਤ।
ਹਾਂ ਬਾਈ, ਝੋਲੀ ਵਾਲੀ ਵੈੜ ਆ, ਬਣੂ ਬਣੂਗੀ ਬਹੁਤ। ਬਾਕੀ ਫੇਸਬੁੱਕ ਚੈੱਕ ਕਰ ਲਓ ਕਰਮ ਵਾਲੀ ਦਾ, ਬਹੁਤ ਪਿਆਰਾ ਹੈਗਾ।
ਹਾਂ, ਬਾਕੀ ਜਿਹੜਾ ਬੰਦਾ ਲੈ ਜੂਗਾ ਨਾ ਵੀਰੇ, ਵਧੀਆ ਜੀ ਲਾਵੇ ਘਰੇ ਸੂਗੀ ਨਾ, ਦੁੱਧ ਚੰਗਾ ਪਿਆਊ ਘਰੇ।
ਠੀਕ ਆ ਵੀਰੇ,
ਹਾਂ, ਜਿਹੜਾ ਬੰਦਾ ਸੇਵਾ ਕਰ ਲੂ 10 ਦਿਨ।
ਸਹੀ ਗੱਲ ਆ ਭਰਾ, ਜੀ ਲਾਗੀ ਤੇ ਦੁੱਧ ਚੰਗਾ ਚੋਊਗਾ, ਬੰਦਾ ਯਾਦ ਹੀ ਕਰੂ, ਸਹੀ ਗੱਲ ਆ ਹਨਾ।
ਹਾਂ ਹਾਂ, ਅਗਲਾ ਵੀਰੇ 10 ਦਿਨ ਸੇਵਾ ਕਰ ਲੂਗਾ, ਜੀ ਲਾ ਕੇ ਸੂਗੀ, ਦੁੱਧ ਚੰਗਾ ਪਿਆ ਜੂਗੀ ਵਧੀਆ ਘਰੇ।
ਹਾਂ ਬਾਈ, ਜਦੋਂ ਜੀ ਜੂ ਲਾਗੀ ਕਰਮ ਵਾਲੀ ਚੰਗਾ ਦੁੱਧ ਪਿਆਊਗੀ।
ਹਾਂ,
ਤੁਸੀਂ ਐ ਚੈੱਕ ਕਰ ਲਓ ਵੀ ਸਰੀਰ ਇੰਨਾ ਪੱਧਰ ਆ ਵੀ ਦੇਖਣ ਨੂੰ ਐ ਲੱਗਦਾ ਜਿਵੇਂ ਪਾਲਸ ਫਿਰੀ ਹੋਵੇ ਨਾ ਬਾਈ।
ਆ ਵੀਰੇ ਚਰਕਦੀ ਆ ਵੀਰੇ ਬੈਠ ਪੂਰੀ ਵੀਰੇ, ਐ ਠੰਡੀ ਸੀ ਬਹੁਤ ਆ, ਵੇਖੋ ਵੀਰੇ, ਐ ਨੀ ਕਿਸੇ ਪਾਸੋਂ ਵੀ ਕੋਈ ਪਾਸਾ ਹੋਊਗਾ, ਪੂਰੀ ਸਾਫ ਵੈੜ ਆ ਪੂਰਾ ਪੂਰਾ।
ਹਾਂ, ਲਿਸਕ ਫੁੱਲ ਆ ਵੈੜ ਚ, ਠੰਡੀ ਸੀਲ ਕਰਮ ਵਾਲੀ ਫੁੱਲ ਆ, ਜਮਾ ਇੱਕੋ ਜਿਹਾ ਬਾਈ ਲੇਵਾ, ਇਹ ਨਹੀਂ ਹੈਗਾ ਕੋਈ ਕਾਣ ਜਾ ਹਨਾ।
ਹਾਂ ਹਾਂ,
ਠੰਡੀ ਸੀਲ ਇੰਨੀ ਆ ਜਿਵੇਂ ਮਰਜ਼ੀ ਬਾਈ ਆ ਢਿੱਲਾ ਤੁਹਾਨੂੰ ਖਿੱਚ ਕੇ ਦਿਖਾਈ ਜਾਂਦਾ, ਕੋਈ ਚੱਕਰ ਹੀ ਨਹੀਂ ਕਰਮ ਵਾਲੀ ਦਾ, ਮੌਜ ਨਾਲ ਖੜੀ ਆ।
ਬਹੁਤ ਜ਼ਿਆਦਾ ਠੰਡੀ ਵੈੜ ਆ ਬਈ, ਬਹੁਤ ਬਹੁਤ ਜ਼ਿਆਦਾ। ਹਾਂ ਹਾਂ,
ਠੰਡੀ ਸੀਲ ਇੰਨੀ ਆ, ਬਰੀਕੀ ਚ ਨਾੜਾਂ ਕਰਮ ਵਾਲੀ ਦੇ ਆਰਡਰ ਤੇ। ਤੇ ਭਰਾ ਫਿਰ ਇਹਦਾ ਕੀ ਮੁੱਲ ਆ ਜਾਏ?
ਜਿੱਦੇ ਵੈੜ ਤਿਆਰ ਹੋਊਗੀ ਤਾਂ 90,000 ਤੋਂ ਵਿਕੂਗੀ ਬਸ, ਘੱਟ ਰਹਿੰਦੀ ਨੀਗੀ।
ਠੀਕ ਆ।
ਅੱਜ 75,000 ਦੀ ਆਪਾਂ ਦੇਣੀ ਆ ਬਾਹਾਂ ਜਾਂ ਨਾ।
ਲੈ ਬਾਈ, ਹਾਂ ਤੇ ਨਾ ਬਾਈ ਕਹਿੰਦਾ ਅੱਜ 75,000 ਦੀ ਦੇਣੀ ਆ, ਜਿੱਦਾਂ ਤਿਆਰ ਹੋ ਗਈ ਉਦੋਂ ਹੋਇਆ ਜਿਹਾ ਮੁੱਲ ਹੋਊ।
ਹਾਂ,
ਅੱਜ ਕੱਚੀ ਆ, ਅੱਜ ਕੱਚੀਆਂ ਵਾਲਾ ਮੁੱਲ ਆ ਹਨਾ ਭਰਾ।
ਆ ਕੱਚੀ ਦਾ ਮੁੱਲ ਹੀ ਆ ਇਹ ਵੀਰੇ, ਵਪਾਰੀ ਬੰਦਾ ਲੈ ਜੇ 15,000 ਰੁਪਏ ਕਮਾਈ ਵਾਲੀ ਆ ਇਹ।
ਹਾਂ ਬਾਈ, ਸਹੀ ਗੱਲ ਆ ਭਰਾ।
ਹਾਂ,
ਅੱਗੇ ਬਾਈ 3 ਨੰਬਰ,
ਇਹ ਵੀ ਦੂਜਾ ਸੂਆ ਵੈੜ ਸੂਈ ਆ।
ਦੂਜਾ ਸੂਆ ਸੂਈ ਆ, ਤੇ ਕਿੰਨਾ ਕੁ ਰਿਕਾਰਡ ਆ ਪਿਛਲੇ ਸੂਏ ਦਾ ਬਾਈ?
ਹਾਂ, ਦੁੱਧ ਵੀਰੇ ਵੈੜ ਦਾ ਪਲੂਣ ਦਾ ਦੁੱਧ ਦਿੱਤਾ ਹੋਇਆ 20-22 ਕਿਲੋ ਦਾ ਦਿੱਤਾ ਹੋਇਆ ਵੈੜ ਦਾ।
ਠੀਕ ਆ।
ਹਾਂ, ਇਹ ਵੀਰੇ ਸਵੇਰੇ ਸੂਈ ਆਪਣੀ 4-5 ਵਜੇ।
ਤੇ ਕਿੰਨਾ ਕੁ ਟਾਈਮ ਹੋ ਗਿਆ ਭਰਾ ਸੂਈ ਨੂੰ? ਠੀਕ ਆ।
ਹਾਂ, ਜੇਰ ਜੂਨ ਕੰਪਲੀਟ ਪੈ ਗਈ ਆ।
ਜੇਰ ਕੰਪਲੀਟ ਆ ਵੀਰੇ?
ਹਾਂ ਹਾਂ, ਜੇਰ ਉੱਥੇ ਰੱਖੀ ਹੋਈ ਆਪਣੀ ਬਾਲਟੀ ਚ ਪਾ ਕੇ ਰੱਖੀ ਹੋਈ ਦੋਨਾਂ ਦੀ, ਵਿਖਾ ਦੇ ਮਾੜੀ।
ਠੀਕ ਆ, ਆਪਾਂ ਦਿਖਾ ਦਿੰਦੇ ਆ ਭਰਾ, ਕੋਈ ਗੱਲ ਨਹੀਂ।
ਹਾਂ ਹਾਂ, ਜੇਰਾ ਇਹ ਦੋਵਾਂ ਗਾਈਆਂ ਦੀ ਪਈ ਵੀ ਹੈ ਇਹ।
ਠੀਕ ਆ ਜੀ, ਦੋਵਾਂ ਵੈੜਾਂ ਦੀ ਜੇਰ ਬਾਈ ਕਹਿੰਦਾ ਇੱਕ ਬਾਲਟੀ ਚ ਆਪਾਂ ਪਾਤੀ।
ਇਹ ਤੜਕੇ ਸੂਈ ਆ, ਇਹ ਤੜਕੇ ਸੂਈ ਆ ਸਾਲਾ 6 ਵਜੇ ਸੂਈ ਆ।
ਬਾਕੀ ਜਿਹੜੀ ਹੈ ਕੁਆਟਰ ਕੁਆਲਿਟੀ ਲੱਗੀ, ਬੜੀ ਟੌਪ ਦੀ ਲੱਗੀ ਆ ਵੈੜ ਨੂੰ ਬਾਈ।
ਹਾਂ ਬਾਈ, ਅੱਡਰ ਦੇਖ ਲਓ ਬਾਈ, ਹਵਾਨਾ ਜਾਂ ਖੁੱਚਾਂ ਦੇ ਤਾਂ ਅੱਡਰ ਆ ਹਨਾ
ਵੇਖੋ ਵੀਰੇ, ਬਹੁਤ ਜ਼ਿਆਦਾ ਚੰਗਾ ਲੱਗਿਆ ਵੈੜ ਨੂੰ। ਹਾਂ, ਬੰਦਾ 10 ਵਜੇ ਚਲੇ ਆਣਾ ਵੀ ਲੇਵਾ ਟੁੱਟ ਜੇਗਾ ਵੀਰੇ।
ਬਾਈ, ਲੇਵਾ ਟੁੱਟ ਜੇ, ਜਾਇਜ਼ ਗੱਲ ਆ, ਸਹੀ ਗੱਲ ਆ।
ਹਾਂ, ਬਹੁਤ ਠੰਡੀ ਅੱਛੀ ਆ ਬਾਈ, ਜਿਵੇਂ ਮਰਜ਼ੀ ਬੈਠਾ ਚੋਈ ਆ ਵੈੜ ਨੂੰ, ਇੰਨੀ ਕੁ ਠੰਡੀ ਆ।
ਠੰਡੀ ਸੀ ਚੈੱਕ ਕਰ ਲਓ ਬਾਈ, ਜਮਾ ਚੱਕਰ ਹੀ ਨਹੀਂ, ਮੌਜ ਨਾਲ ਖੜੀ ਆ ਬਾਈ।
ਬਾਕੀ ਉਹਦੇ ਲੇਵੇ ਦੀ ਬਣਤਰ ਬਾਹਲੀ ਚੰਗੀ ਲੱਗੀ ਆ ਜ਼ਿਆਦੇ।
ਹਾਂ ਬਾਈ, ਲੇਵੇ ਦੀ ਬਣਤਰ ਆ ਜਿਹੜੀ ਬਹੁਤ ਚੰਗੀ ਆ।
ਇਹੋ ਜਿਹੀਆਂ ਵੈੜਾਂ ਦੁੱਧ ਪਾ ਦਿੰਦੀਆਂ ਪੂਰਾ ਖੁੱਲਾ।
ਤੇ ਬੱਚਾ ਬਾਈ ਕੀ ਦਿੱਤਾ ਫਿਰ?
ਬੱਚਾ ਵੀਰੇ ਵੱਛੀ ਇਹਦੇ ਮਗਰ।
ਬੱਚਾ ਵੱਛੀ ਦਿੱਤੀ ਆ ਹਨਾ।
ਹਾਂ, ਬੰਦੇ ਨੂੰ ਸ਼ੌਂਕ ਸੀਗਾ ਦੇਸੀ ਬਣਦਾ ਥੋੜਾ ਜਿਹਾ, ਉਹਨੇ ਥਾਲ ਥਾਲ ਪਰ ਟੀਕਾ ਭਰਾਇਆ ਸੀਗਾ, ਉਹਦੀ ਵੱਛੀ ਦਿੱਤੀ ਆ।
ਠੀਕ ਆ, ਠੀਕ ਆ, ਠੀਕ ਆ ਵੀਰੇ।
ਬੱਚਾ ਵੀ ਸੈਕਸ਼ਨ ਭਰਾਇਆ ਸੀਗਾ ਟੀਕਾ, ਉਹਦੀ ਵੱਛੀ ਦਿੱਤੀ ਆ।
ਹਾਂ ਵੀਰੇ, ਠੀਕ ਆ ਭਰਾ।
ਸ਼ੌਂਕ ਸੀਗਾ ਬੰਦੇ ਨੂੰ ਦੇਸੀ ਨਸਲ ਦਾ। ਹਾਂ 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 ਹਾਂ, ਉਹ ਬਾਕੀ ਬੰਦੇ ਨੂੰ ਸ਼ੌਂਕ ਸੀਗਾ ਬਈ ਦੇਸੀ ਨਸਲ ਦਾ।
ਬਾਕੀ ਚਲੋ ਮਾਂ ਚੰਗੀ ਆ, ਬੱਚਾ ਵੀ ਦੁੱਧ ਚੰਗਾ ਹੀ ਦਊ ਹਨਾ ਮੂਹਰੇ। ਠੀਕ ਆ, ਫੇਸ ਚੈੱਕ ਕਰ ਲਓ, ਕਰਮ ਵਾਲੀ ਦੀ ਬਰੀਡ ਫੁੱਲ ਆ।
ਹਾਂ ਹਾਂ, ਬਰੀਡ ਬਹੁਤ ਆ ਵੈੜ ਦੀ।
ਲੈ ਫੇਸ ਚੈੱਕ ਕਰ ਲਓ, ਛੋਟਾ ਛੋਟਾ ਕੰਨ ਆ, ਬੋਦੀ ਬਾਦੀ ਕਰਮ ਵਾਲੀ ਦੀ ਫੁੱਲ ਕਮਾਲ ਦੀ ਆ। ਖੋਲ ਦੇ ਭਰਾ, ਤੋੜ ਦੇ। ਤੇ ਭਰਾ ਕਿੰਨਾ ਕੁ ਬੋਲਾ ਕੱਢਿਆ?
ਬੋਲਾ ਵੀਰੇ ਤੜਕੇ ਆਪਾਂ ਵੀਰੇ 3 ਕਿਲੋ ਬੋਲਾ ਚੋਇਆ ਇਹਦਾ ਹਜੇ।
3 ਲੀਟਰ ਬੋਲਾ ਚੋਇਆ।
ਹਾਂ ਹਾਂ ਹਾਂ,
ਠੀਕ ਆ। ਲੈ ਬਾਈ, ਬੈੜ ਨੂੰ ਚੈੱਕ ਕਰ ਲਓ, ਬਰੀਕੀ ਚ ਫੁੱਲ ਆ ਹਨਾ,
ਬਹੁਤ ਵੀਰੇ, ਬਹੁਤ ਜ਼ਿਆਦਾ ਬੱਚੀ ਚੰਗੀ ਆ।
ਚੌੜੀ ਚੂੜੀ ਵੀ ਫੁੱਲ ਆ। ਵੀ ਬਾਈ ਥੋੜਾ ਜਿਹਾ ਬੱਚੇ ਦਾ ਕਰਦੇ ਨਹੀਂ, ਆਪਾਂ ਬਾਹਰ ਤੱਕ ਵੀ ਤੋੜ ਕੇ ਜ਼ਰੂਰ ਬਾਈ ਦਿਖਾਉਂਦੇ ਹਨਾ।
ਹਾਂਜੀ ਹਾਂਜੀ ਵੀਰੇ, ਬੱਚੇ ਦਾ ਥੋੜਾ ਵਾਰ ਕਰਦੀ ਹੈ ਜ਼ਿਆਦਾ।
ਤੋਰਾ ਤਾਰਾ ਬਾਈ ਚੈੱਕ ਕਰ ਲਓ, ਇੱਕ ਨੰਬਰ ਆ ਕਰਮ ਵਾਲੀ ਦਾ। ਥੋੜਾ ਬੱਚੇ ਦਾ ਜ਼ਰੂਰ ਕਰਦੇ, ਤਾਂ ਹੀ ਕਰਕੇ ਬਾਹਰ ਦੀ ਦਿੱਕਤ ਕਰਦੀ ਆ।
ਬਾਕੀ ਬਰੀਡ ਕੁਆਲਿਟੀ ਬਹੁਤ ਆ ਬੱਚੀ ਦੀ।
ਹਾਂ, ਬਰੀਡ ਕੁਆਲਿਟੀ ਫੁੱਲ ਆ ਬਾਈ। ਅੱਡਰ ਚੈੱਕ ਕਰ ਲਓ, ਬਹੁਤ ਕਮਾਲ ਦਾ ਤਿਆਰ ਕਰਿਆ ਵਾ, ਫਾੜੀ ਵਾਲਾ ਅੱਡਰ, ਚਾਰੇ ਥਣ ਨਿਖੜਵੇਂ ਤੇ ਪੂਰੀ ਵਿੱਥੀ ਆ। ਧਾਰ ਭਰਾ ਕਿਵੇਂ ਆ?
ਧਾਰ ਧੂਰ ਦੀ ਇੱਕ ਨੰਬਰ ਹੋਏਗੀ ਵੀਰੇ।
ਠੀਕ ਆ, ਧਾਰ ਕਹਿੰਦਾ ਬਾਈ, ਕਹਿੰਦਾ ਇੱਕ ਨੰਬਰ ਆ।
ਹਾਂ
ਥੋੜਾ ਬੱਚੇ ਦੀ ਖਿੱਚ ਜ਼ਰੂਰ ਕਰਦੀ ਆ, ਠੰਡੀ ਸੀਲ ਤਾਂ ਕਰਮ ਵਾਲੀ ਫੁੱਲ ਆ ਬਾਈ।
ਹਾਂ, ਬੱਚੇ ਦੀ ਕਰਦੀ ਹੈ ਜਿਹੜੀ ਗੱਲ ਆ, ਬਾਹਰ ਜਾਂਦੀ ਬੱਚੇ ਤੋਂ ਬਿਨਾਂ।
ਲੈ ਥਣ ਚੈੱਕ ਕਰ ਲਓ। ਇਹਦਾ ਬਾਈ ਫਿਰ ਕੀ ਮੁੱਲ ਆ?
ਮੁੱਲ ਇਹਦਾ ਵੀਰੇ 85 ਕਰ ਲਗੇ, ਜਿੰਨਾ ਮਰਜ਼ੀ ਕਰ ਲਗੇ, ਇਹ 78,000 ਤੋਂ ਮਾਨਤਾਨ ਕਰ ਦਿਆਂਗੇ ਬਾਈ।
ਲੈ ਬਾਈ ਜਮਾ ਜਾਇਜ਼ ਮੁੱਲ ਆ ਬਾਈ ਦਾ। ਬਾਈ ਕਹਿੰਦਾ ਮੁੱਲ ਕਰਨ ਨੂੰ 80 ਕਰ ਲਈਏ, ਜਿੰਨਾ ਮਰਜ਼ੀ ਕਰ ਲਈਏ, 78,000 ਦੀ ਬੈੜ ਮਾਣ ਤਾਣ ਕਰ ਦਿਆਂਗੇ ਬਾਈ ਕਹਿੰਦਾ।
78,000 ਤੋਂ ਮਾਨਤਾਨ ਕਰ ਦਿਆਂਗੇ ਬਾਈ। ਠੰਡੀ ਸੀਲ ਬਹੁਤ ਆ ਬਾਈ, ਥੱਲੇ ਦੀ ਲੰਘੀ ਜਾ ਬੱਚੀ ਦੇ ਭਾਵਾਂ ਦੀ, ਇੰਨੀ ਕੁ ਜ਼ਿਆਦਾ ਠੰਡੀ ਆ,
ਲੈ ਭਰਾ ਸਹੀ ਗੱਲ ਆ। ਨਾੜਾਂ ਨੂੜਾਂ ਬਾਈ ਚੈੱਕ ਕਰ ਲਓ, ਤਣੀ ਪਈਆਂ ਨਾੜਾਂ ਨਾ। ਲੈ ਬਾਈ ਠੰਡੀ ਸੀ ਲੈਣੀ ਆ, ਬਿਨਾਂ ਬੱਚੇ ਤੋਂ ਵੀ ਇੰਨੀ ਠੰਡੀ ਆ, ਮੌਜ ਨਾਲ ਬਹਿ ਗਿਆ ਬਾਈ, ਕੋਈ ਚੱਕਰ ਹੀ ਨਹੀਂਗਾ, ਇਹ ਨਹੀਂ ਹੈਗਾ ਲੱਤ ਚੱਕ ਜੂ ਹਨਾ।
ਬਿਨਾਂ ਬੱਚੇ ਤੋਂ ਬਹੁਤ ਠੰਡੀ ਹੈ ਜ਼ਿਆਦੇ, ਬਹੁਤ ਠੰਡੀ ਵੈੜ ਆ ਬਾਈ। ਹਾਂ, ਬਾਕੀ ਮੇਨ ਚੀਜ਼ ਨਾ ਅਡਰ ਕੁਆਲਿਟੀ ਬਾਈ ਟੌਪ ਦੀ ਆ ਬੱਚੀ ਦੀ, ਜਿਹੜੀ ਮੇਨ ਚੀਜ਼ ਆ ਵੈੜ ਦੇ ਵਿੱਚ ਨਾ।
ਹਾਂ ਬਾਈ, ਅੱਡਰ ਕੁਆਲਿਟੀ ਬਹੁਤ ਕਮਾਲ ਦੀ ਆ। ਪਹਿਲਾਂ ਬਾਈ ਨੇ ਜਿਵੇਂ ਦੱਸੀ ਆ ਵੀ ਚਾਹੇ 10 ਸੂਏ ਸੂਪੇ ਅੱਡਰ ਨਾ ਟੁੱਟੂਗਾ।
ਹਾਂ, ਨਾ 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 ਵੀਰੇ, ਇਹ ਫਿਕਸ ਹੀ ਰੱਖੂਗੀ ਵੀਰੇ ਬੱਚੀ, ਜਿਹੜੀ ਗੱਲ ਆ।
ਹਾਂ ਬਾਈ ਸਹੀ ਗੱਲ ਆ।
ਅੱਗੇ ਪਿੱਛੇ ਦਾ ਲੇਵਾ ਲੱਗਿਆ ਬੱਚੀ ਨੂੰ।
ਹਾਂ ਬਾਈ, ਅੱਗੇ ਪਿੱਛੇ ਦਾ ਲੇਵਾ ਲੱਗਾ, ਚੰਗਾ ਲੇਵਾ ਲੱਗਾ ਵਾ ਕਰਮਾਂ ਨੂੰ, ਬਹੁਤ ਕੁਆਲਿਟੀ ਦਾ ਅੱਡਰ ਵੀ ਬਹੁਤ ਚੰਗਾ ਗਾ।
ਹਾਂ,
ਅੱਗੇ ਭਰਾ ਲਾਸਟ 4 ਨੰਬਰ।
ਕਹਿਣ ਨੂੰ ਦੂਜਾ ਸੂਆ ਕਹਿ ਦਈਏ, ਰੀਜਨਲ ਤੀਜਾ ਸੂਆ ਵੈੜ ਸੂਈ ਆ ਇਹ।
ਠੀਕ ਆ,
ਹਾਂ, ਤੇ ਫਾਰਮ ਦੀ ਵੈੜ ਆ ਵੀਰੇ ਇਹ।
ਠੀਕ ਆ ਵੀਰੇ।
ਹਾਂ, ਇਹਦਾ ਦੁੱਧ ਵੀ ਦਿੱਤਾ ਹੋਇਆ 28-29 ਕਿਲੋ ਦੁੱਧ ਦਿੱਤਾ ਹੋਇਆ ਵੈੜ ਦਾ।
28-29 ਲੀਟਰ ਦੁੱਧ ਦਿੱਤਾ ਵਾ, ਬਾਕੀ ਫਾਰਮ ਦੀ ਵੈੜ ਆ ਹਨਾ।
ਹਾਂ ਹਾਂ ਹਾਂ, ਫਾਰਮ ਦੀ ਵੈੜ ਆ ਵੀਰੇ, ਛੋਟੀ ਵੈੜ ਨਹੀਂ ਵੀਰੇ, ਵੱਡੀ ਵੈੜ ਪੂਰੀ, ਵੇਖੋ ਕਿੱਡੀ ਵੱਡੀ ਵੈੜ ਆ।
ਲੈ ਬਾਈ ਫੁੱਲ ਵੱਡੀ ਆ ਬਾਈ, ਤੈਨੂੰ ਤਾਂ ਲੁਕੋਤਾ ਹਨਾ।
ਹਾਂ, ਬਹੁਤ ਵੱਡੀ ਵੈੜ ਆ ਵੀਰੇ, ਜਿੱਡੀ ਵੀ ਕਹਿ ਦਈਏ ਨਾ। ਇਹ ਵੀ ਸਵੇਰੇ ਸੂਈ ਆ, ਇਕੱਠੀਆਂ ਸੂਈਆਂ ਗਈਆਂ, ਘੰਟੇ ਦਾ ਫਰਕ ਹੀ ਇਹਨਾਂ ਦਾ।
ਹੂੰ ਠੀਕ ਆ।
ਹਾਂ
ਲੈ ਬਾਈ ਥਣ ਚੈੱਕ ਕਰ ਲਓ, ਪੌਲੀ ਬਿੱਥੀ ਦੇ ਥਣ ਲੱਗਾ ਵਾ ਹਨਾ, ਫੁੱਲ ਕੁਆਲਿਟੀ ਦਾ, ਠੰਡੀ ਠੰਡੀ ਲੈ ਕਰਮ ਵਾਲੀ ਫੁੱਲ ਆ ਬਾਈ।
ਹਾਂ ਹਾਂ ਬਈ, ਠੰਡੀ ਸੀ ਬਹੁਤ ਜ਼ਿਆਦਾ ਆ ਵੈੜ। ਹਾਂ, ਬਾਕੀ ਨਾੜਾਂ ਨੂੜਾਂ ਵੇਖੋ ਕਿੰਨੀਆਂ ਵੈੜ ਦੇ।
ਲੈ ਬਾਈ ਨਾੜਾਂ ਚੈੱਕ ਕਰ ਲਓ, ਨਾੜਾਂ ਨਾਲ ਤੁੰਨੀ ਪਈ ਆ ਕਰਮ ਵਾਲੀ, ਇਹੋ ਜਿਹਾ ਕੋਈ ਥਾਂ ਹੀ ਹੈ ਨਹੀਂ ਜਿੱਥੇ ਨਾੜ ਨਾ ਦਿਖਾਈ ਦਿੰਦੀ ਹੋਵੇ ਨਾ।
ਹਾਂ ਹਾਂ, ਨਾ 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 ਵੀਰੇ, ਬਹੁਤ ਇਹ ਤਾਂ ਜਿਵੇਂ ਜਿਵੇਂ ਚਵਾਈ ਹੋਊਗੀ ਵੀਰੇ, ਨਾੜਾਂ ਬਣੀ ਜਾਣਗੀਆਂ ਪੂਰੀਆਂ ਵੈੜ ਤੇ।
ਥਣ ਵੀ ਬਹੁਤ ਕਮਾਲ ਦਾ, ਕੁੱਲੇ ਵਾਲਾ ਥਣ ਲੱਗਿਆ ਵਾ। ਤੇ ਇਹਨੇ ਬਾਈ ਬੱਚਾ ਕੀ ਦਿੱਤਾ?
ਇਹਦੇ ਮਗਰ ਬੱਚਾ ਵੀਰੇ।
ਬੱਚਾ ਇਹਨੇ ਬੱਚੇ ਨੂੰ ਜਨਮ ਦਿੱਤਾ।
ਹਾਂ, ਇਹਦੇ ਮਗਰ ਬੱਚਾ।
ਠੀਕ ਆ, ਖੋਲ ਦੇ ਭਰਾ ਇਹਨੂੰ ਵੀ, ਤੋੜ ਦੇ ਮਾੜੀ ਜੀ।
ਤੇ ਕਿੰਨਾ ਕੁ ਬੋਲਾ ਕੱਢਿਆ ਭਰਾ ਇਹਦਾ?
ਇਹਦਾ ਵੀਰੇ ਆਪਾਂ 2-4 ਕਿੱਲੋ ਬੋਲਾ ਚੋਇਆ। ਬਰੀਡ ਵੇਖੋ ਵੈੜ ਦੀ ਕਿੰਨੀ ਆ।
ਬਰੀਡ ਤਾਂ ਬਾਈ ਸਹੀ ਗੱਲ ਆ, ਲੈ ਫੇਸ ਚੈੱਕ ਕਰ ਲਓ। ਬਲੈਕ ਬਲੈਕ ਹੀ ਪਈ ਆ ਕਰਮ ਵਾਲੀ।
ਦੁੱਧ ਵਾਲੇ ਜਾਨਵਰ ਆ ਵੀਰੇ, ਜਿੰਨੇ ਵੀ ਆ ਨਾ ਸਾਰੇ ਦੁੱਧ ਵਾਲੇ ਜਾਨਵਰ ਆ ਇਹ। ਆਇਆ ਪੁੱਤੇ।
ਤੁਸੀਂ ਨਾੜਾਂ ਚੈੱਕ ਕਰ ਲਓ, ਤੁੰਨੀ ਪਈ ਆ ਨਾੜਾਂ ਦਾ, ਅਡਰ ਵੀ ਕਰਮ ਵਾਲੀ ਦਾ ਬਹੁਤ ਕਮਾਲ ਦਾ। ਬਾਈ ਕਿੰਨਾ ਕੁ ਦੁੱਧ ਪਾਇਆ ਵਾ ਪਿਛਲੇ ਸੂਏ ਦਾ?
ਦੁੱਧ ਵੀਰੇ ਦੱਸਿਆ ਪਰ ਮਾਲਕਾਂ ਕੀ 28-29 ਕਿਲੋ ਚੋਇਆ ਵਾ ਗਾਂ ਦਾ।
ਠੀਕ ਆ।
ਹਾਂ, ਬਾਕੀ ਸੇਵਾ ਵਾਲਾ ਬੰਦਾ ਆਇਆ 30 ਕਿਲੋ ਦੁੱਧ ਦੇ ਦੂਗੀ।
ਤੇ ਐਤਕੀ ਭਰਾ ਕਿੰਨਾ ਕੁ ਪਾ ਦੂ?
30 ਕਿਲੋ ਦੁੱਧ ਮੰਨ ਕੇ ਲੈ ਲੇ ਬੰਦਾ।
30 ਕਿਲੋ?
ਹਾਂ।
ਬਾਈ ਕਹਿੰਦਾ 30 ਲੀਟਰ ਦੁੱਧ ਮੰਨ ਕੇ ਲੈ ਜਾਓ, ਬਾਕੀ ਬਾਈ ਅਗਲੇ ਦੀ ਸੇਵਾ ਸੰਭਾਲ।
ਬਾਕੀ ਅਗਲੀ ਦੀ ਸੇਵਾ ਵੀਰੇ, ਸਾਡੇ ਪਸ਼ੂ ਖਰੀਦੇ ਹੋਏ, ਆਪਦੀ ਸਮਝ ਨਾਲ ਬੰਦਾ ਲੈ ਕੇ ਜਾਵੇ ਜਿਹਨੇ ਲੈਣੀ ਆ।
ਸਹੀ ਗੱਲ ਆ ਭਰਾ।
ਉਹ 15 ਚੋਲੇ, ਉਹ 20 ਚੋਲੇ, ਉਹ 40 ਕਿਲੋ ਚੋਲੇ।
ਹਾਂ, ਉਹ ਬੰਦੇ ਦੀ
ਸਾਡੀ ਕਿਸੇ ਪਸ਼ੂ ਦੀ ਕੋਈ ਗਾਰੰਟੀ ਨਹੀਂ ਦੁੱਧ ਦੀ।
ਸਹੀ ਗੱਲ ਆ ਭਰਾ, ਇਹ ਜਾਇਜ਼ ਗੱਲ ਆ ਬਾਈ ਦੀ।
ਹਾਂ, ਸਾਡੇ ਅੱਗੋਂ ਖਰੀਦੇ ਹੋਏ ਆ ਜਾਨਵਰ ਬਾਈ।
ਬਾਈ ਕਹਿੰਦਾ ਚੋਣ ਨੂੰ ਬੰਦਾ ਚਾਹੇ 30 ਦਾ ਵੀ 35 ਕੱਢ ਲੇ।
ਹਾਂ ਹਾਂ, ਉਹ ਅਗਲੀ ਦੀ ਸੇਵਾ ਤੇ ਆ।
ਹਾਂ,
ਬਾਕੀ ਜਾਨਵਰ ਸਾਰੇ ਦੁੱਧ ਵਾਲੇ ਆ, ਇਹ ਨਹੀਂ ਕੀ ਗੱਲ ਕੋਈ ਨਾਰਮਲ ਜਾਨਵਰ ਆ।
ਜਾਇਜ਼ ਗੱਲ ਆ ਭਰਾ। ਬਾਈ ਥਣ ਚੈੱਕ ਕਰ ਲਓ, ਮੁੱਠੀ ਵਾਲਾ ਥਣ ਆ, ਪੂਰੀ ਵਿੱਥੀ ਦਾ ਥਣ ਲੱਗਾ। ਤੁਸੀਂ ਨਾੜਾਂ ਚੈੱਕ ਕਰ ਲਓ ਬਾਈ, ਪਸ਼ੂ ਦਾ ਉਹੀ ਪਤਾ ਲੱਗ ਜਾਂਦਾ।
ਬਾਕੀ ਵੀਰੇ ਬਾਡੀ ਲਾਈਨ ਦੀ ਬਾਹਲੀ ਜ਼ਿਆਦਾ ਚੰਗੀ ਵੈੜ ਆ ਬਾਈ, ਬਰੀਡ ਬਹੁਤ ਆ ਵੈੜ।
ਬਾਈ ਬਾਡੀ ਬੁੱਡੀ ਦਾ ਫੁੱਲ ਚੰਗੀ ਆ, ਸਣੱਖ ਪੁਣਾ ਕਰਮ ਵਾਲੀ ਤੇ ਫੁੱਲ ਆ ਜੇ ਆਪਾਂ ਕਹਿ ਦਈਏ।
ਹਾਂ
ਆਪਾਂ ਨੂੰ ਮੂੰਹੋਂ ਬੋਲਣ ਦੀ ਲੋੜ ਨਹੀਂ, ਇੰਨੀ ਬਰੀਕੀ ਜਵੈੜ ਆ ਗਈ।
ਹਾਂ, ਇਹਦਾ ਮੁੜਨ ਨੂੰ ਤਕਲੀਫ ਹੁੰਦੀ ਆ ਵੈੜ ਨੂੰ ਗਲੀ 'ਚ।
ਮੋੜ ਲਿਆ ਭਰਾ, ਕੋਈ ਗੱਲ ਨੀ। ਹਾਂ ਬਾਈ, ਚੌੜੀ ਚੂੜੀ ਲੰਮੀ ਲੰਮੀ ਫੁੱਲ ਆ ਗਈ ਕਰਮ ਵਾਲੀ।
ਹਾਂ
ਤੋਰਾ ਚੈੱਕ ਕਰ ਲਓ, ਬੀਹੀ ਛੋਟੀ ਪੈਂਦੀ ਆ ਕਰਮ ਵਾਲੀ ਤੁਰਨ ਨੂੰ।
ਹਾਂ,
ਇਹਦਾ ਭਰਾ ਫਿਰ ਕੀ ਮੁੱਲ ਆ?
ਇਹਦਾ ਵੀਰੇ ਲੋਕ ਇਹੋ ਜਿਹੀਆਂ ਵੜੀਆਂ ਦਾ ਵੀਰੇ 1.10 1.15 ਕਰੀ ਜਾਂਦੇ ਆ, ਪਰ ਆਪਾਂ ਉਹ ਮੁੱਲ ਨਹੀਂ ਕਰਨਾ।
ਠੀਕ ਆ।
ਆਪਾਂ 85,000 ਚੋਂ ਮਾਣ ਤਾਨ ਕਰਾਂਗੇ ਬਸ।
ਲੈ ਬਾਈ ਜਮਾ ਜਾਇਜ਼ ਮੁੱਲ ਬਾਈ ਨੇ ਇਹਦਾ ਵੀ ਜਮਾ ਜਾਇਜ਼ ਹੀ ਕਰਿਆ।
ਇਹੋ ਜਿਹੀ ਵੈੜ ਦਾ ਵੀਰੇ ਮੁੱਲ ਪੁੱਛ ਕੇ ਆਏ ਨੇ ਪਾਸੇ ਆਸੇ ਪਾਸੇ ਪਿੰਡਾਂ 'ਚ, ਆਪਦਾ ਮਿੰਟੋ ਮਿੰਟ ਹੀ ਲੈ ਲੂ ਬੰਦਾ ਆ ਕੇ।
ਲੈ ਬਾਈ, ਬਾਈ ਕਹਿੰਦਾ ਇੰਨੀ ਛੂਟ ਵੀ ਦੇਤੀ, ਬਾਈ ਕਹਿੰਦਾ ਆਪਦਾ ਪੁੱਛ ਕੇ ਆਇਓ ਬਾਈ ਪਿੰਡਾਂ 'ਚ, ਫੇਰ ਮੈਥੋਂ ਖਰੀਦ ਕਰਿਓ ਕਿ ਨਹੀਂ ਬਾਈ?
ਐਡੀ ਵੱਡੀ ਵੈੜ ਵੀਰੇ ਦਿੰਦਾ ਨਹੀਂ ਕੋਈ ਵੀ ਇਹ ਮੁੱਲ 'ਚ ਵੀਰੇ।
ਨਹੀਂ ਦਿੰਦਾ ਬਾਈ, ਜਾਇਜ਼ ਗੱਲ ਆ, ਲੱਖ ਤੋਂ ਬਾਹਰ ਦਿੰਦਾ ਅਗਲਾ ਐਡੀ ਬੈੜ।
ਹਾਂ, ਲੱਖ ਤੋਂ ਬਾਹਰ ਵੇਖੂ ਵੀਰੇ, ਵੇਚੀ ਆ ਵੀਰੇ ਵੈੜ, ਮੈਂ ਕੱਲ 1.15 ਦੀ ਵੇਚੀ ਆ ਵੀਰੇ, ਬਰੋਬਰ ਮੁਕਾਬਲਾ ਕਰਦੀ ਸੀਗੀ।
ਸਹੀ ਗੱਲ ਆ ਬਾਈ, ਆ ਦੇਖ ਲਓ ਬਾਈ ਜਮਾ ਸਹੀ ਗੱਲ ਆ ਭਰਾ, ਆ ਬਾਈ ਜਮਾ ਲੁਕਿਆ ਖੜਾ ਗਾ, ਦੀਂਦਾ ਵੀ ਨੀਗਾ, ਇੰਨਾ ਉੱਚਾ ਕੱਦ ਕਾਠ ਹੈਗਾ ਕਰਮ ਵਾਲੀ ਦਾ।
ਹਾਂ, ਆਪਾਂ ਨੂੰ ਇਹ ਭਾਅ ਲਈ ਆ, ਭਾਅ ਨਾ ਦੇਵਾਂਗੇ
ਜੇ ਕਿਸੇ ਨੇ ਮੰਨ ਕੇ ਚੱਲੋ ਵੀ ਡੈਰੀ ਚ ਲਾਉਣੀ ਆ ਦੁੱਧ ਵਾਸਤੇ ਤਾਂ ਫੁੱਲ ਕੱਢੂ ਕਿ ਨਹੀਂ ਬਾਈ?
ਵੀਰੇ। ਹਾਂ ਹਾਂ, ਆਹ ਵੇਖੋ ਕਿੱਡੀ ਵੈੜ ਆ ਵੀਰੇ, ਐ ਵੀ ਛੋਟੀ ਨਾਰਮਲ ਵੈੜ ਨਹੀਂ ਗੀ ਇਹ।
ਹਾਂ ਬਾਈ, ਸਹੀ ਗੱਲ ਆ ਭਰਾ। ਮੇਨ ਗੱਲ ਹੁੰਦੀ ਆ ਠੰਡੀ ਸੀਲ ਦੀ, ਠੰਡੀ ਸੀਲ ਕਰਮ ਵਾਲੀ ਫੁੱਲ ਆ।
ਹਾਂ, ਬਹੁਤ ਜ਼ਿਆਦੇ ਆ।
ਹਾਂ ਬਾਈ, ਲੈ ਬਾਈ ਇਧਰੋਂ ਵੀ ਚੈੱਕ ਕਰ, ਚਾਰ ਸਪੇਰੋਂ ਨਾੜਾਂ ਨਾਲ ਭਰੀ ਪਈ ਆ, ਗੁੰਦੀ ਪਈ ਆ,
ਇਧਰ ਵੇਖੋ ਲੇਵਾ, ਸਾਰੇ ਪਾਸੇ ਨਾੜਾਂ ਨਾਲ ਭਰਿਆ ਹੋਇਆ ਲੇਵਾ। ਬਾਕੀ ਮੇਨ ਚੀਜ਼ ਆ ਵੀਰੇ, ਐਚ ਐਫ ਦਾ ਥਣ ਨੀ ਚੰਗਾ ਹੁੰਦਾ ਜਿੰਨਾ ਥਣ ਲੱਗਿਆ ਇਹਨੂੰ ਚੰਗਾ।
ਥਣ ਲੱਗਾ ਭਰਾ।
ਹਾਂ, ਐਚ ਐਫ ਦਾ ਥਣ ਨੀ ਚੰਗਾ ਆਉਂਦਾ ਜਿੰਨਾ ਇਹਨੂੰ ਲੱਗਿਆ ਵਾ।
ਸਹੀ ਗੱਲ ਆ, ਨਹੀਂ ਆਉਂਦਾ ਭਰਾ, ਜਾਇਜ਼ ਗੱਲ ਆ। ਬਾਕੀ ਬੱਚੇ ਵੀ ਚੰਗੇ ਪਾਉਂਦੀ ਆ, ਵੱਛੇ ਦਾ ਤੁਸੀਂ ਕੱਦ ਚੈੱਕ ਕਰ ਲਓ ਕਿੱਡਾ ਹੈਗਾ ਕਿ ਨਹੀਂ ਬਾਈ?
ਹਾਂ ਹਾਂ ਹਾਂ।
ਤੇ ਨਗ ਸੀਗੇ ਭਰਾ ਕੋਲੇ ਚਾਰ, ਆਪਾਂ ਚਾਰ ਦੇ ਚਾਰ ਹੀ ਦਿਖਾਤੇ। ਜੇ ਕਿਸੇ ਵੀ ਵੀਰ ਨੂੰ ਚਾਰਾਂ 'ਚ ਕੋਈ ਵੀ ਪਸੰਦ ਆਉਂਦਾ ਤਾਂ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ ਜੀ। ਵੀਡੀਓ ਨੂੰ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।